ਸੋ ਪੰਜਾਬ ਦੇ ਵਿੱਚ ਹੁਣ ਜਿਹੜੇ ਨੇ ਇਲੈਕਸ਼ਨ ਫਿਰ ਦੁਬਾਰਾ ਮੁੜ ਕੇ ਆ ਗਏ ਨੇ, ਪਰ ਜਿਹੜੇ ਇਲੈਕਸ਼ਨ ਨੇ ਹੁਣ ਆਖਿਰਕਾਰ ਲੋਕਾਂ ਨੂੰ ਨਹੀਂ ਪਤਾ ਲੱਗ ਰਿਹਾ ਵੀ ਇਲੈਕਸ਼ਨ ਜਿਹੜੇ ਨੇ ਕਿਸ ਚੀਜ਼ ਦੇ ਨੇ। Block Samiti ਤੇ Zila Parishad ਦੇ ਵਿੱਚ ਫਰਕ ਕੀ ਹੁੰਦਾ? ਪੰਜਾਬ ਦਾ ਜਿਹੜਾ ਪੰਚਾਇਤੀ ਰਾਜ ਉਹ ਤਿੰਨ ਪੜਾਵਾਂ ਨੂੰ ਮਿਲ ਕੇ ਬਣਿਆ, ਜਿਹਦੇ ਵਿੱਚ ਪੰਚਾਇਤਾਂ ਤੋਂ ਬਾਅਦ Block Samiti ਤੇ Block Samiti ਤੋਂ ਬਾਅਦ Zila Parishad ਦਾ ਨੰਬਰ ਆਉਂਦਾ। ਕੰਮ ਕਿਸ ਢੰਗ ਨਾਲ ਕਰਦੀ ਹੈ? ਪੰਚਾਇਤਾਂ ਦਾ ਜਿਹੜਾ ਕੰਮ ਹੁੰਦਾ ਵੀ ਪਿੰਡ ਦੀ ਜਿਹੜੀ ਡਿਵੈਲਪਮੈਂਟ ਕਰਾਣੀ ਔਰ ਆਪਣੀ ਗੱਲ ਜਿਹੜੀ ਹੈ Block Samiti ਕੋਲ ਰੱਖਦੀ ਹੈ। Block Samiti ਦਾ ਕੰਮ ਹੁੰਦਾ ਕਿ ਪਿੰਡ ਦੀ ਡਿਵੈਲਪਮੈਂਟ ਨੂੰ ਸਹੀ ਢੰਗ ਨਾਲ ਕਰਵਾਉਣਾ, ਚਾਹੇ ਉਹਦੇ ਵਿੱਚ ਖੇਤੀਬਾੜੀ ਦਾ ਕੰਮ ਹੋਵੇ, ਚਾਹੇ ਕਿਸਾਨਾਂ ਦੀ ਖਾਦ ਨਾਲ ਜੁੜਿਆ ਹੋਇਆ ਕੰਮ ਹੋਵੇ, ਚਾਹੇ ਪਿੰਡਾਂ ਦੇ ਪਾਣੀ ਦਾ ਕੰਮ ਹੋਵੇ, ਚਾਹੇ ਹੋਵੇ ਪਸ਼ੂ ਪਾਲਣ ਦਾ ਕੰਮ, ਸੜਕਾਂ ਦਾ ਕੰਮ, ਬੱਚਿਆਂ ਦੀ ਪੜ੍ਹਾਈ ਦਾ ਕੰਮ ਔਰ ਬੀਜ ਦਾ ਕੰਮ, ਜਿਹਦੇ ਨਾਲ ਖੇਤੀਬਾੜੀ ਦੇ ਵਿੱਚ ਬੀਜ ਯੂਜ਼ ਹੁੰਦੇ ਨੇ। ਕਿਸੇ ਵੀ ਤਰ੍ਹਾਂ ਦੀ ਜਿਹੜੀ ਕੋਈ ਪਿੰਡ ਦੇ ਵਿੱਚ ਡਿਵੈਲਪਮੈਂਟ ਰੁਕੀ ਹੁੰਦੀ ਹੈ ਜਾਂ ਪਿੰਡ ਦੇ ਵਿੱਚ ਕੋਈ ਡਿਵੈਲਪਮੈਂਟ ਹੋਣੀ ਹੁੰਦੀ ਹੈ, ਉਹ ਜਿਹੜੀ ਗੱਲ ਹੈ Block Samiti ਜਿਹੜੀ ਆ ਉਹ Zila Parishad ਦੇ ਅੱਗੇ ਰੱਖਦੀ ਹੈ। ਇੱਕ ਤਰ੍ਹਾਂ ਦਾ ਕਹਿ ਸਕਦੇ ਆ ਪੰਚਾਇਤ ਔਰ Zila Parishad ਦੇ ਵਿੱਚ ਜਿਹੜੀ Block Samiti ਹੈ ਉਹ ਇੱਕ ਤਰ੍ਹਾਂ ਦਾ ਵਿਚੋਲੀਏ ਦਾ ਕੰਮ ਕਰਦੀ ਹੈ। ਸਾਰੀਆਂ ਗੱਲਾਂ ਜਿਹੜੀਆਂ ਪੰਚਾਇਤੀ ਤੌਰ ਤੇ ਪਿੰਡ ਨੂੰ ਚਾਹੀਦੀਆਂ ਹੁੰਦੀਆਂ, ਉਹ Block Samiti ਦੇ ਜਿਹੜੇ ਮੈਂਬਰ ਨੇ ਉਹ Zila Parishad ਨੂੰ ਜਿਹੜੀ ਆ ਅੱਗੇ ਫਾਰਵਰਡ ਕਰਦੇ ਨੇ। ਸੋ Zila Parishad ਜਿਹੜੀ ਆ ਉਹ ਇੱਕ ਤਰ੍ਹਾਂ ਦਾ ਮਾਸਟਰ ਪਲਾਨ ਜਿਹੜਾ ਉਹ ਤਿਆਰ ਕਰਦੀ ਹੈ। Zila Parishad ਸਰਕਾਰ ਕੋਲੋਂ ਜਿਹੜੇ Block Samiti ਦੇ ਕੰਮ ਦੀ ਡਿਮਾਂਡ ਹੁੰਦੀ ਹੈ, ਜਿਹੜੇ ਉਹ ਉਹਦਾ ਮਾਸਟਰ ਪਲਾਨ ਤਿਆਰ ਕਰਕੇ Zila Parishad ਸਰਕਾਰ ਤੋਂ, ਪ੍ਰਸ਼ਾਸਨ ਤੋਂ ਉਹ ਕੰਮ ਕਰਾਉਣ ਲਈ ਅੱਗੇ ਤੱਕ ਪਹੁੰਚ ਰੱਖਦੀ ਹੈ। ਉਹਦੇ 'ਤੇ ਦੇਖਿਆ ਜਾਵੇ ਤਾਂ ਜਿੰਨੇ ਵੀ ਸਰਕਾਰੀ ਕੰਮ ਹੁੰਦੇ ਨੇ ਉਹ Zila Parishad ਉੱਪਰ ਤੱਕ ਗੱਲ ਕਰਕੇ ਉਹ ਸਾਰੇ ਪਿੰਡ ਦੇ ਰੁਕੇ ਹੋਏ ਕੰਮ ਜਿਹੜੇ ਨੇ ਉਹ ਕਰਵਾਏ ਜਾਂਦੇ ਨੇ। ਬਲਾਕ ਦੱਸਦਾ ਪਿੰਡ ਦੇ ਕੰਮ ਔਰ Zila Parishad ਫੰਡ ਦਾ ਇੰਤਜ਼ਾਮ ਜਿਹੜਾ ਉਹ ਸਰਕਾਰ ਕੋਲੋਂ ਕਰਵਾ ਕੇ ਜਿਹੜੀ ਹੈ ਪਿੰਡਾਂ ਦੀ ਜਿਹੜੀ ਹੈ ਡਿਵੈਲਪਮੈਂਟ ਕਰਵਾਉਂਦਾ। ਪੰਚਾਇਤਾਂ ਤੋਂ ਬਾਅਦ ਕਈ ਪਿੰਡਾਂ ਨੂੰ ਮਿਲਾ ਕੇ Block Samiti ਬਣਦੀ ਹੈ ਔਰ Block Samiti ਤੋਂ ਬਾਅਦ ਜਿਹੜਾ Zila Parishad ਹੁੰਦੀ ਹੈ। ਇਸ ਤੋਂ ਇਲਾਵਾ ਵੀ ਤਕਰੀਬਨ ਬੱਤੀ ਤੇਤੀ ਸੌ ਮੈਂਬਰ ਹੁੰਦਾ ਜਿਹੜਾ ਪੰਜਾਬ ਦੇ ਵਿੱਚ ਅਸੀਂ ਅੱਜਕੱਲ੍ਹ ਵੋਟਾਂ ਜਿਹੜੀਆਂ ਚੱਲ ਰਹੀਆਂ ਉਹਨਾਂ ਨੂੰ ਵੋਟਾਂ ਪਾਉਣੀਆਂ ਔਰ ਇਸ ਇਸ ਢੰਗ ਨਾਲ ਹੀ ਪੰਚਾਇਤੀ ਰਾਜ, Block Samiti ਤੇ Zila Parishad ਜਿਹੜੇ ਨੇ ਉਹ ਆਪਸ ਦੇ ਵਿੱਚ ਕੰਮ ਕਰਦੇ ਆ। ਸੋ ਆਪਣੇ ਪਿੰਡ ਦੀ ਤਰੱਕੀ ਕਰਨ ਲਈ, ਆਪਣੇ ਆਸ-ਪਾਸ ਦੇ ਸ਼ਹਿਰਾਂ ਦੀ ਤਰੱਕੀ ਲਈ ਤੁਸੀਂ ਜ਼ਰੂਰ ਜਾ ਕੇ ਵੋਟ ਕਾਸਟ ਕਰੋ, ਕਿਉਂਕਿ ਵੋਟ ਪਾਉਣਾ ਤੁਹਾਡਾ ਹੱਕ ਹੈ। ਔਰ Block Samiti ਦਾ ਜਿਹੜਾ ਕੰਮ ਹੁੰਦਾ ਵੀ ਆਪਣੇ ਜਿਹੜੇ ਪਿੰਡਾਂ ਦੇ ਕੰਮ ਨੇ ਉਹ Zila Parishad ਤੱਕ ਲੈ ਕੇ ਜਾਵੇ ਔਰ Zila Parishad ਦਾ ਕੰਮ ਹੁੰਦਾ ਕਿ ਸਰਕਾਰਾਂ ਤੋਂ ਇਹ ਕੰਮ ਕਰਾ ਕੇ ਪਿੰਡਾਂ ਦੀ ਤਰੱਕੀ ਕਰਾਈ ਜਾਵੇ। ਸੋ Block Samiti ਦਾ ਮੁੱਖ ਕੰਮ ਹੁੰਦਾ ਵੀ ਸਰਕਾਰਾਂ ਦੇ ਜਿਹੜੇ ਫੰਡ ਨੇ ਜਾਂ ਸਰਕਾਰਾਂ ਦੇ ਜਿਹੜੇ ਕੰਮ ਨੇ, ਸਰਕਾਰਾਂ ਦੀਆਂ ਜਿਹੜੀਆਂ ਸਕੀਮਾਂ ਨੇ ਉਹ ਪਿੰਡਾਂ ਤੱਕ ਘਰ ਘਰ ਪਹੁੰਚਾਉਣੀਆਂ।